सर क्या नाम है आपका रमेश नाम है, तो तो है? कहाँ पे ये दुकान है और क्या हुआ था ये, बड़, ये बड़ा बटाल रोड की दुकान है आ, क्या हुआ यहाँ पे दो बंदे आए एक बंदा उधर मोटरसाइकिल स्टार्ट किए खड़ा था एक अंदर दो बोतल पानी लेने है पानी दो एक गोली काल के मार के चल गए कितने लोग आए थे मोटरसाइकिल पे तो दो दो थे, जाने थे दो जाने थे और दुकान के अंदर आके गोली मारी हां जी अंदर आ गए एक एक बंदे झगड़ा हुआ था पहले या कोई नहीं कुछ नहीं तो हुआ कोई झगड़ा नहीं पानी मांगया उन्हें और गोली तो गड़ो पीछे कट के मार दिए मालिक ही भाई हम लोग काम-कम कर रहे थे टेबल-टूवल लगा के अच्छा तुम ही काम ऐसे कुछ जी पाजी की नाजे अपना मेरा नाम बतन है ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ ਦਿੱਲੀ ਘਟਨਾ ਤੋਂ ਬਾਅਦ ਇੱਥੇ ਘਟਨਾ 2% ਆਈ ਸੀ ਹਾਂਜੀ ਤੇ 1% ਅੰਦਰ ਆਇਆ ਪਾਣੀ ਲੈਣ ਹਾਂਜੀ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ ਕਿਹੜੀਆਂ ਗੋਲੀਆਂ ਚਲਾਈਆਂ ਉਹਨਾਂ ਵੱਲ 6-7 ਗੋਲੀਆਂ 6-1 ਗੋਲੀ ਸੀ ਆਈ ਤੇ ਕਿੰਨੀਆਂ ਗੋਲੀਆਂ ਮੰਗਿਆ ਸੀ ਕੋਈ ਚੀਜ਼ ਦੀ ਕਿ ਕੋਈ ਪਰ ਪਾਣੀ ਮੰਗ ਰਹੇ تھے ਬਸ ਕਿਹੜੀਆਂ ਗੋਲੀਆਂ ਵਜੀਆਂ ਹੁੰਦਾ ਭਾਈ ਜਾਨਾ ਠੀਕ ਪੰਜ ਤਿੰਨ ਗੋਲੀ ਵਜੀ ਹੈ ਭਾਈ ਜੀ ਜੀ ਤੋਮੀਆਂ ਕਿੰਨੀਆਂ ਗਈਆਂ ਨਾਲ ਛੇ ਗੋੜੀ ਚਲਾਈ ਗਈ ਹੈ ਫ੍ਰੀਜ ਦੇ ਉੱਤੇ ਵੀ ਗੋਲਣਾ ਹਾਂਜੀ ਫ੍ਰੀਜ ਦੇ ਜੇ ਕੁਝ ਕੁਝ ਅੰਦਰ ਬੈਠੇ ਵੀ ਸੀ ਆਪਣੇ ਆਰਡਰ ਵੀ ਲੱਗੇ ਸੀ ਕਸਟਮਰ ਵੀ ਸੀ ਕਿ ਚਲੋ ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਝਗੜਾ ਹੋਇਆ ਨਹੀਂ ਬਾਜੀ ਦਾ ਝਗੜਾ ਝੂੜਾ ਤਾਂ ਕਿਸੇ ਦਾ ਨਹੀਂ ਹੋਇਆ ਸੀ ਕੋਈ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਨਹੀਂ ਨਹੀਂ ਧਮਕੀ ਧਮਕੀ ਨਹੀਂ ਆਈ ਕਾਰਨ ਕੀ ਕੋਈ ਪਤਾ ਲੱਗਾ ਨਹੀਂ ਕਾਰਨ ਦਾ ਨੀ ਸਰ ਪਤਾ ਸਾਨੂੰ ਪਰ ਐਕਚੁਅਲੀ ਸਾਨੂੰ ਅਸੀਂ ਤਾਂ ਇਥੇ ਇਮਪਲੋਏ ਹੈ ਨਾ ਅਸੀਂ ਕੰਮ ਕਰਦੇ ਹਾਂ ਸਾਨੂੰ ਚੁੱਪ ਚਾਪ ਹੀ ਹਾਂਜੀ ਚੁੱਪ ਚਾਪ ਹੀ ਆ ਠੀਕ ਹੈ ਮੋਟਰਸਾਈਕਲ ਤੇ ਆਈ ਸੀ ਹਾਂਜੀ ਬਾਈਕ ਤੇ ਸੀ ਠੀਕ ਹੈ ਮੌਕੇ ਤੇ ਪੁਲਿਸ ਆਈ ਹੈ ਨਹੀਂ ਮੌਕੇ ਤੇ ਪੁਲਿਸ ਨਹੀਂ ਆਈ ਪ੍ਰਸ਼ਾਸਨ ਘਟੋ ਘਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ ਠੀਕ ਹੈ ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ ਹਾਂਜੀ ਕਮ ਸੇ ਕਮ ਅ ਅੱਧੇ ਘੰਟੇ ਜਾਂ 15 ਮਿੰਟਾਂ ਜਾਂ ਨਹੀਂ ਆਏ ਕੋਈ ਸੀਸੀਟੀਵੀ ਵਗੈਰਾ ਆਈ ਕਿ ਕੈਮਰਾ ਸੀਸੀਟੀਵੀ ਹੈ ਜੀ ਕਿ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਓਨਸ ਜਿਹੜਾ ਇੱਕ ਬਾਰੈਸਟ੍ਰਾਂ ਹੈਗਾ ਆ ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰਾਂ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ ਇਹ ਜਿਹੜੇ ਹੈਗੇ ਆ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਨਿਗੇ ਆ ਅ ਮਤਲਬ तकरीबन 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਆ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਤਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਗਏ ਆ ਕਿੰਨੇ ਫਾਇਰ ਕੀਤਾ ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ ਪੰਜ ਕੁ ਖੋਲ ਜਿਹੜੇ ਹੈਗੇ ਆ ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫ੍ਰਿਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਕਾ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ ਤਰ ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਦੇ ਉੱਤੇ ਪਹੁੰਚ ਉਹ ਮੇਰੇ ਖਿਆਲ ਨਾਲ ਡੈੱਡ ਹੋ ਗਿਆ ਉਹ ਡੈੱਡ ਹੋ ਗਿਆ ਜੀ ਪਰ ਪਟਾਲਾ ਰੋਡ ਹੈ ਕਾਫੀ 24 ਆਵਰ ਚੱਲਦਾ ਰਹਿੰਦਾ ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਘਟਨਾ ਵਾਪਰੀ ਜੀ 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 ਨਾਲ ਦੇ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਚੀ ਸਾਹਿਬ ਦੀ ਕੋਠੀ ਜੀ ਜੀ ਨਹੀਂ ਲੇਕੋ ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ ਸਾਨੂੰ ਕੁਝ ਫੈਕਟ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣੀਆਂ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨੂੰ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਇਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰੀਮਾਂ ਨੂੰ ਫੜ ਲਾਂਗੇ ਸਰ ਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਦੇਖੋ ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਯਾ ਆਸ਼ੋਕਪੁਰ ਮਾਰਡੀ ਜਿਹੜਾ ਕਿ ਡਿਸੀਜ਼ ਦੇਗਾ ਆ ਉਹਨੇ ਇਹਨੂੰ ਦੱਸਿਆ ਸੀ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਪੜਾ ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਣਗੇ ਤੇ ਇਹ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ। ਬਈ ਗੱਲ ਆਪਣਾ ਫਰੋਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਕੋਈ ਇਸ ਦਾ ਚੀਜ਼ ਸਾਹਮਣੇ ਨਹੀਂ ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਫਾਇਦਾ ਨਹੀਂ ਨਿਕਲਿਆ। ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਸਾਨੂੰ ਪਤਨ ਲੱਗਿਆ ਹੈਗਾ ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ। ਦੇਖੋ ਅਜੇ ਪ੍ਰਾਈਮ ਮਤਲਬ ਕਿ ਹੋਜੇ ਥੋੜਾ ਜਿਹਾ ਟਾਈਮ ਹੋਇਆ ਸਾਨੂੰ ਤਫਤੀਸ਼ਤਾ ਅਜ ਕਰਨ ਦਾ ਟਾਈਮ ਦੇਵੋ ਆਪਾਂ ਕਰ ਦਿੰਦੇ ਆ। ਥੈਂਕ ਯੂ ਜੀ।